ਖੂੰਡਿਆਂ ਤੇ ਬੰਨ੍ਹ ਕੇ ਰੁਮਾਲ ਮਿੱਤਰੋ, ਤਾਲ ਹਮਲਾ ਕੇ ਸਾਰੇ।
ਤੂੰ ਪੱਟ ਦੇ ਭੜਥੂ, ਓ ਆਈ ਵਿਸਾਖੀ ਸੋਹਣਿਆ, ਤੂੰ ਪੱਟ ਦੇ ਭੜਥੂ, ਓ ਢੋਲ ਨਹੀਂ ਤਾਂ ਵੈਲੀ।
ਨੇਤਾ ਜੀ, ਵਿਸਾਖੀ ਦੇ ਸ਼ੁੱਭ ਤਿਉਹਾਰ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਾਕ ਇੰਚਾਰਜ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਸਰਦਾਰ ਪਰਮਜੀਤ ਸਿੰਘ ਖੋਖਰ ਤੇ ਸਾਡੇ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਜੀ ਪੰਨੂ, ਪੰਚ ਸਾਹਿਬ ਪੰਜਾਬ ਦੇ ਚੇਅਰਮੈਨ, ਉਹਨਾਂ ਵੱਲੋਂ ਤੇ ਫਤਿਹਗੜ੍ਹ ਚੂੜੀਆਂ ਦੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਦੇਸ਼ ਵਿੱਚ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ ਆਪਣੇ ਵੱਲੋਂ ਵਿਸਾਖੀ ਦੀਆਂ ਤੇ ਸਾਜਨਾ ਦਿਵਸ ਦੀਆਂ, ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਸਾਰੇ ਹੀ ਦੇਸ਼ ਵਿੱਚ ਵਸਦੇ ਪੰਜਾਬੀਆਂ, ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁੱਭ ਤਿਉਹਾਰ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੰਦੇਸ਼ ਆ ਸਾਰੇ, ਪਹਿਲਾਂ ਤਾਂ ਵਧਾਈ ਦਿੰਦੇ ਹਾਂ ਸਾਰੇ ਇਲਾਕੇ ਨੂੰ, ਆਪਣੇ ਵੱਲੋਂ ਵਧਾਈ ਆ, ਪਾਰਟੀ ਵੱਲੋਂ ਵਧਾਈ ਆ, ਸ਼ਹਿਰੀ ਕਲਸੀ ਵੱਲੋਂ ਉਹਨਾਂ ਵੱਲੋਂ ਵਧਾਈ ਆ, ਸਾਰੀ ਸਮੂਹ ਸੰਗਤ ਨੂੰ। ਇਹ ਜਿਹੜਾ ਹੁਣ ਖਾਲਸੇ ਦਾ ਜਨਮ ਦਿਹਾੜਾ ਵਾ, ਉਦਣ ਵਿਸਾਖੀ ਤੇ ਹੁੰਦਾ ਜੀ। ਤੇ ਉਦੋਂ ਬਾਅਦ ਦੇ ਵਿੱਚ ਉਹਨਾਂ ਨੇ ਉਦੋਂ ਖਾਲਸਾ ਦਿਹਾੜਾ ਮਨਾਇਆ ਸੀ। ਉਦੋਂ ਮੰਗੇ ਸੀ ਸਿੱਖ ਵੀ ਕਿਹਨੂੰ ਸਿਰ ਦਿਓ। ਉਦੋਂ ਸਿੱਖੀ ਦਾ ਸਾਡਾ ਇਤਿਹਾਸ ਵਾ, ਇਹ ਤਾਂ ਗਵਾਹ ਵਾ ਵਿਸਾਖੀ ਤੇ। ਉਹਦੀ ਸ਼ੁਭ ਦਿਹਾੜੇ ਦੇ ਉੱਤੇ ਆਪਾਂ ਲੱਖ ਲੱਖ ਸਾਰਿਆਂ ਨੂੰ ਵਧਾਈ ਦਿੰਦੇ ਹਾਂ, ਬੱਤ ਇਲਾਕਿਆਂ ਨੂੰ।
ਯੂਥ ਨੂੰ ਕੀ ਦੇਣਾ ਚਾਹੋਗੇ?
ਯੂਥ ਨੂੰ ਇਹੀ ਆ ਵੀ ਆਪਣੇ ਜਿਹੜੇ ਆ ਇਤਿਹਾਸ ਨਾਲ ਜੁੜੋ, ਇਤਿਹਾਸ ਦੇ ਨਾਲ ਜੁੜਿਆਂ ਹੀ ਸਿੱਖੀ ਵੱਲ ਜਾਣਾ ਜਾਣਾ। ਯੂਥ ਜਿਹੜਾ ਵਾ ਨਸ਼ਿਆਂ ਨਾਲ ਜ਼ਿਆਦਾ ਵੱਧ ਗਿਆ ਵਾ, ਨਸ਼ੇ ਜਿਹੜੇ ਆ ਅੱਜ ਬਹੁਤ ਵਾ, ਉਹਦੇ ਵਿੱਚ ਯੂਥ ਜਿੰਨਾ ਹੈ ਅੱਜ ਦੀ ਡੇਟ ਦੇ ਵਿੱਚ ਉਹ ਜਾਵੇ, ਇਹਦੇ ਸਿੱਖੀ ਵੱਲ ਜਾਏ, ਸਿੱਖੀ ਵੱਲ ਜਾਏਗਾ, ਪ੍ਰਚਾਰ ਹੋਏਗਾ, ਤਾਂ ਆਟੋਮੈਟਿਕ ਉਧਰ ਜਾਊਗਾ ਸਿੱਖੀ ਦਾ ਸੰਦੇਸ਼।
ਵਿਸਾਖੀ ਦੇ ਸ਼ੁੱਭ ਤਿਉਹਾਰ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਸੈਮੂਅਲ ਗਿੱਲ, ਮੈਂਬਰ ਘੱਟ ਗਿਣਤੀ ਕਮਿਸ਼ਨ ਪੰਜਾਬ ਸਰਕਾਰ ਤੇ ਬਲਾਕ ਪ੍ਰਧਾਨ ਹਲਕਾ ਫਤਿਹਗੜ੍ਹ ਚੂੜੀਆਂ ਆਮ ਆਦਮੀ ਪਾਰਟੀ, ਆਪਣੇ ਵੱਲੋਂ ਤੇ ਆਪਣੇ ਚੇਅਰਮੈਨ ਸਾਹਿਬ ਸਰਦਾਰ ਬਲਬੀਰ ਸਿੰਘ ਜੀ ਪੰਨੂ, ਪੰਚ ਸਾਹਿਬ ਪੰਜਾਬ ਦੇ ਚੇਅਰਮੈਨ ਅਤੇ ਉਹਨਾਂ ਦੀ ਸਾਰੀ ਹਲਕੇ ਦੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਮੈਂ ਬਹੁਤ ਸਾਰੀਆਂ ਵਧਾਈਆਂ ਦਿੰਦਾ ਹਾਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ। ਖਾਲਸਾ ਦੇ ਸਥਾਪਨਾ ਦਿਵਸ ਤੇ ਵੀ ਮੈਂ ਬਹੁਤ ਬਹੁਤ ਵਧਾਈਆਂ ਜਿਹੜੀਆਂ ਉਹ ਸਾਰੀ ਸੰਗਤ ਨੂੰ ਦਿੰਦਾ।
ਯੂਥ ਨੂੰ ਕੀ ਦੇਣਾ ਚਾਹੋਗੇ?
ਹਾਂਜੀ।
ਯੂਥ ਨੂੰ ਸੁਨੇਹਾ ਕੀ ਦੇਣਾ ਚਾਹੋਗੇ?
ਯੂਥ ਨੂੰ ਇਹੋ ਸੁਨੇਹਾ ਦੇਣਾ ਚਾਹਾਂਗਾ ਕਿ ਯੂਥ ਨਸ਼ਿਆਂ ਨੂੰ ਤਿਆਗੇ ਤੇ ਖੇਡਾਂ ਪ੍ਰਤੀ ਜ਼ਿਆਦਾ ਜਾਗਰੂਕ ਹੋਵੇ ਤੇ ਧਾਰਮਿਕ ਕੰਮਾਂ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਵੇ ਤੇ ਮੇਲਿਆਂ ਦੇ ਵਿੱਚ ਜ਼ਿਆਦਾ ਹੁੜਦੰਗਬਾਜ਼ੀ ਨਾ ਮਚਾਉਣ ਤੇ ਪਰਮਾਤਮਾ ਦੇ ਲੜ।